ਅ, Punjab Public News ਦੇ ਸਾਰੇ ਵਿਊਅਰਜ਼ ਨੂੰ ਪੰਕਜ ਸੂਦ ਤੇ ਪੰਜਾਬ ਬਿਲਡਰ ਐਂਡ ਡੀਲਰ ਐਸੋਸੀਏਸ਼ਨ ਵੱਲੋਂ ਤੇ ਸਾਡੀ ਫਰਮ ਲੈਂਡ ਟਵਿਸਟਰ ਵੱਲੋਂ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਹ ਜਿਹੜਾ ਟਾਈਮ ਹੁੰਦਾ ਵੈ, ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਹੀ ਖੁਸ਼ੀਆਂ ਨਾਲ ਮਨਾਇਆ ਜਾਂਦਾ ਵੈ, ਕਿਉਂਕਿ ਇੰਡੀਆ ਦੇ ਵਿੱਚ ਸਭ ਤੋਂ ਬੜਾ ਤਿਉਹਾਰ ਦੀਵਾਲੀ ਦਾ ਵੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਦੀਵਾਲੀ ਜਿਹੜੀ ਹੈ, ਉਹ ਸਾਰਿਆਂ ਤੇ ਲਕਸ਼ਮੀ ਜੀ ਦੀ ਔਰ ਗਣੇਸ਼ ਜੀ ਦੀ ਖੂਬ ਕਿਰਪਾ ਰਵੇ ਔਰ ਸਾਰਿਆਂ ਦੀ ਸਿਹਤ ਵਧੀਆ ਰਵੇ। ਤੇ ਇਹ ਆਪਣਾ ਜਿਹੜਾ ਏਰੀਆ, ਖਰੜ ਦਾ ਏਰੀਆ ਹੈਗਾ ਵੈ, ਇਹਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਆਪਾਂ ਇਸ ਨੂੰ ਆਉਣ ਵਾਲੇ ਟਾਈਮ ਤੇ ਹੋਰ ਵਧੀਆ ਬਣਾਈਏ, ਹੋਰ ਸਾਫ਼ ਸੁਥਰਾ ਬਣਾਈਏ। ਜਿੰਨੇ ਸਾਡੇ ਬਿਲਡਰ ਔਰ ਡੀਲਰ ਭਰਾ ਨੇ, ਉਹ ਖਰੜ ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਯੋਗਦਾਨ ਦੇ ਰਹੇ ਨੇ। ਤੁਸੀਂ ਦੇਖ ਸਕਦੇ ਆ, ਨਵੇਂ ਨਵੇਂ ਸ਼ਾਪਿੰਗ ਮਾਲ ਬਣ ਰਹੇ ਨੇ, ਨਵੇਂ ਨਵੇਂ ਬ੍ਰਾਂਡ ਆ ਰਹੇ ਹੈ, ਨਵੇਂ ਨਵੇਂ ਪ੍ਰੋਜੈਕਟਸ ਆ ਰਹੇ ਹੈ ਤੇ ਧੀਰੇ ਧੀਰੇ ਕਰਕੇ ਖਰੜ ਦੀ ਜਿਹੜੀ ਇੱਕ ਇਮੇਜ ਹੈ, ਉਹ ਵਧੀਆ ਹੁੰਦੀ ਜਾ ਰਹੀ ਹੈਗੀ ਹੈ। ਚਾਹੇ ਆਪਾਂ ਕੁਰਾਲੀ ਰੋਡ ਦੇਖ ਲਈਏ, ਚਾਹੇ ਆਪਾਂ ਲਾਂਡਰਾ ਰੋਡ ਦੇਖ ਲਈਏ, ਚਾਹੇ ਆਪਾਂ ਚੰਡੀਗੜ੍ਹ ਖਰੜ ਰੋਡ ਦੇਖ ਲਈਏ। ਤੇ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈਗੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਵਿਊਅਰਜ਼ ਨੂੰ ਕਿ ਇਹ ਦੀਵਾਲੀ ਜਿਹੜੀ ਹੈ, ਉਹ ਖੁਸ਼ੀਆਂ ਵਾਲੀ ਹੋਵੇ। ਤੇ ਸਾਡੀ ਫਰਮ ਲੈਂਡ ਟਵਿਸਟਰ ਵੱਲੋਂ ਬਹੁਤ ਹੀ ਜ਼ਬਰਦਸਤ ਆਫਰ ਹੈ। ਜਿਹੜੇ ਵੀ ਲੋਕ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੈ, ਨਵਾਂ ਘਰ ਲੈਣਾ ਚਾਹੁੰਦੇ ਹੈ, ਕਿਰਾਏ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੈ, ਉਹਨਾਂ ਲਈ ਪੰਜਾਬ ਪਬਲਿਕ ਨਿਊਜ਼ ਦੇ ਜਿਹੜਾ ਚੈਨਲ ਹੈ, ਉਹਨਾਂ ਦੇ ਵਿਊਅਰਜ਼ ਨੂੰ ਸਾਡੇ ਵੱਲੋਂ ਦੀਵਾਲੀ ਤੇ ਪਹਿਲੇ ਦਸ ਕਸਟਮਰ ਨੂੰ ਅਸੀਂ ਰਜਿਸਟਰੀ ਦੇ ਜਿਹੜੇ ਚਾਰਜਿਸ ਹੈ, ਉਹ ਫ੍ਰੀ ਕਰਕੇ ਦੇ ਰਹੇ ਹਾਂ ਤੇ ਨਾਲ ਉਹਨਾਂ ਨੂੰ ਪੂਰੇ ਘਰ ਦਾ ਨਵਾਂ ਫਰਨੀਚਰ ਉਹ ਵੀ ਫ੍ਰੀ ਕਰਕੇ ਦੇ ਰਹੇ ਹਾਂ, ਪਹਿਲੇ ਦਸ ਕਸਟਮਰ ਨੂੰ ਜਿਹੜੇ ਇਸ ਚੈਨਲ ਤੋਂ ਦੇਖ ਕੇ ਸਾਡੇ ਕੋਲ ਆਣਗੇ। ਲਾਂਡਰਾ ਖਰੜ ਰੋਡ ਦੇ ਉੱਪਰ ਲੈਂਡ ਟਵਿਸਟਰਸ ਦਾ ਆਫਿਸ ਹੈਗਾ ਵੈ ਤੇ ਤੁਸੀਂ ਉਹਦੇ ਵਿੱਚ ਆਓ ਤੇ ਆਪਣੇ ਨਵੇਂ ਘਰ ਦੀ ਚਾਬੀ ਸਾਡੇ ਕੋਲ ਲੈ ਕੇ ਜਾਓ। ਬਹੁਤ ਬਹੁਤ ਧੰਨਵਾਦ, thank you.